ਸਿੱਧੀ ਤੁਹਾਨੂੰ ਲਲਕਾਰ ਦਿੰਨਾ ਵੀ ਜਾਂ ਆਰ ਜਾਂ ਪਾਰ ਹੋਏਗਾ, ਨਿੱਤ ਦਿਹਾੜੀ ਸਿੱਖ ਕੌਮ ਕੋਈ ਕੰਮ ਨਹੀਂ ਸਹਿਣ ਹੁੰਦਾ। ਇਹ ਮੇਰੇ ਨਾਲ ਦਾਅਵੇ ਨਾਲ ਮੈਂ ਕਹਿੰਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੁੱਤਰ ਆ, ਕਿ ਜੇ ਤੁਸੀਂ ਰੁਲਦੇ ਨਾ ਨਾ ਫਿਰ ਇਹ ਗਲੀਆਂ ਦੇ ਵਿੱਚ ਇਸ ਗੱਲ ਪਿੱਛੇ, ਤੇ ਯਾਦ ਰੱਖੋਗੇ। ਜੇ ਮਾਲਕ ਨੇ ਤੁਹਾਨੂੰ ਦੋ ਸੇਵਾ ਦੇ ਦਿੱਤੀ ਦੋ ਵਾਰੀ, ਤੇ ਤੁਸੀਂ ਕੀ ਸਮਝਦੇ ਜੇ ਵੀ ਤੁਸੀਂ ਰਾਜੇ ਹੋ ਗਏ ਜੇ? ਛੱਡ ਤੇ ਘਰ ਨੂੰ ਜਾ ਫਿਰ, ਨਹੀਂ ਤੇ ਫਿਰ ਅਸੀਂ ਛਡਾਵਾਂਗੇ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਸਾਹਿਬ, ਬੜੀਆਂ ਸਪਸ਼ਟ ਗੱਲਾਂ ਨੇ, ਤੁਸੀਂ ਵੇਖਦੇ ਪਏ ਹੋ ਪੂਰੇ ਸਿੱਖ ਜਗਤ ਦੇ ਵਿੱਚ ਇਸ ਵੇਲੇ ਪੰਜਾਬ ਜਿਹੜੀ ਆ ਉਹ ਅੱਗ ਲੱਗੀ ਹੋਈ ਆ, ਵੀ ਜਦੋਂ ਵੀ ਕਦੋਂ ਹੁੰਦਾ ਪੈਸਿਆਂ ਦੀ ਲੁੱਟ ਖਸੁੱਟ ਗੁਰੂ ਘਰ ਦੇ ਵਿੱਚ ਹੁੰਦੀ ਆ। ਜਦੋਂ ਕੁਝ ਹੁੰਦਾ, ਕੋਈ ਨਾ ਕੋਈ ਗਲਤ ਕੰਮ ਏਡੇ ਵੱਡੇ ਪੱਧਰ ਤੇ ਹੁੰਦਾ, ਤੇ ਜੋ ਮਰਜ਼ੀ ਇਹ ਕਰਦੇ ਨੇ, ਕੀ ਗੱਲ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗੀ। ਔਰ ਮੈਂ ਜ਼ਿਆਦੀਆਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਅੱਜ ਮੇਰੀ ਲਲਕਾਰ ਆ ਕਿ ਜਾਂ ਆਰ ਤੇ ਜਾਂ ਪਾਰ, ਇੱਕ ਬੰਨਾ ਕਰਕੇ ਛੱਡਾਂਗੇ। ਇਹ ਰੋਜ਼ ਦਿਹਾੜੀ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ ਜੋ ਕੁਛ ਇਹ ਗੁਰਦਾਰਿਆਂ ਵਿੱਚ ਕਰਦੇ ਪਏ ਨੇ। ਇੱਕ ਸ਼ਰਧਾਲੂ ਕਦੀ ਵੇਖਿਆ ਗੁਰੂ ਘਰਾਂ 'ਚ ਤੁਸੀਂ? ਇੱਕ ਸ਼ਰਧਾਲੂ ਉਹਨੂੰ ਆਪ ਕਹਿ ਕੇ ਸੁੱਖ ਆਸਣ ਬਣਵਾਇਆ ਜਾਂਦਾ। ਔਰ ਸੁੱਖ ਆਸਣ ਵੀ ਕੋਈ ਇਹ ਨਹੀਂ ਆ ਵੀ ਇਹ ਰੱਖਣ ਯੋਗ ਨਹੀਂ ਸੀ, ਇਹ ਬਹੁਤ ਜਗ੍ਹਾ ਚਾਹੀਦੀ ਸੀ, ਇਦਾਂ ਸੀ ਇਦਾਂ ਸੀ, ਮਿਹਨਤੀ ਕਰਕੇ ਪੂਰਾ ਬਣਾਇਆ ਗਿਆ। ਬੰਨੇ ਬੰਨੇ ਪਰਕਰਮਾ ਹੁੰਦੀਆਂ ਨੇ, ਕਿਸੇ ਸਾਈਡ ਤੋਂ ਕੋਈ ਤਕਲੀਫ ਨਹੀਂ। ਉਹ ਤਿੰਨ ਸਾਲ ਹੋ ਗਏ ਸੀ ਲੱਗੇ ਨੂੰ। ਹੁਣ ਇਹਨਾਂ ਨੇ ਰਲ ਕੇ ਆੜਾ ਇੱਕ ਉੱਥੇ ਸੋਹੀ ਪ੍ਰਧਾਨ ਬਣਿਆ ਫਿਰਦਾ, ਇਹਨੂੰ ਪੁੱਛੋ, ਕਹਿੰਦਾ ਮੈਨੂੰ ਪਤਾ ਨਹੀਂ, ਆਹ ਗੱਲ ਮੈਨੂੰ ਪਤਾ ਨਹੀਂ। ਜੇ ਤੈਨੂੰ ਪਤਾ ਨਹੀਂ ਤਾਂ ਤੂੰ ਕੁਰਸੀ ਤੇ ਬੈਠਾ ਕੀ ਕਰਦਾ? ਜੇ ਮੈਨੂੰ ਆਪਣੇ ਹਸਪਤਾਲ ਬਾਰੇ ਸਾਰਾ ਕੁਝ ਪਤਾ ਨਹੀਂ ਤੇ ਮੈਂ ਇੱਥੇ ਕੁਰਸੀ ਤੇ ਬਹਿਣ ਦੇ ਲਾਇਕ ਹੀ ਨਹੀਂਗਾ। ਛੱਡ ਤੇ ਘਰ ਨੂੰ ਜਾ ਫਿਰ, ਨਹੀਂ ਤੇ ਫਿਰ ਅਸੀਂ ਛਡਾਵਾਂਗੇ ਹੁਣ। ਹੱਦ ਹੁੰਦੀ ਹਰ ਇੱਕ ਚੀਜ਼ ਦੀ। ਤੇ ਫੋਨ ਕਰ ਲਓ ਤਾਂ ਚੁੱਕਣਾ ਨਹੀਂ, ਤੇ ਅਸੀਂ ਕੀ ਮੰਗਣੇ ਨੇ? ਕਹਿਣਾ ਤੈਨੂੰ ਇਹੀ ਸੀ ਦੋ ਵਾਰੀ ਨਾ ਵੀ ਆਹ ਦੋ ਕਮਰਿਆਂ ਕਿਰਾਏ ਤੇ ਆਉਣ ਵਾਲੀ ਸੰਗਤ ਤੇ ਦੋ ਕਮਰੇ ਦੇ ਦਿਓ। ਤੇ ਜਦੋਂ ਮੈਂ ਫੋਨ ਨੰਬਰ ਬਦਲ ਕੇ ਲਾਇਆ ਤੇ ਉਸੇ ਵੇਲੇ ਲਾਤਾ, ਉਸੇ ਵੇਲੇ ਚੁੱਕ ਲਿਆ। ਇਹ ਇਦਾਂ ਕੰਮ ਨਹੀਂ ਚੱਲਦੇ ਹੁੰਦੇ। ਸੋਹੀ ਸਾਹਿਬ, ਤੁਹਾਡੀਆਂ ਅੱਖਾਂ ਜਿਹੜੀਆਂ ਨੇ ਨਾ ਉਹ ਉੱਪਰ ਚਲ ਗਈਆਂ ਨੇ, ਥੱਲੇ ਨਹੀਂ ਵੇਖਦੀਆਂ। ਤੇ ਜਦੋਂ ਅੱਖਾਂ ਉੱਤੇ ਚਲ ਜਾਣ ਨਾ ਤੇ ਪ੍ਰਮਾਤਮਾ ਦਾ ਕੁਹਾੜਾ ਹੇਠਾਂ ਵੱਜ ਜਾਂਦਾ ਏ, ਤੇ ਪਤਾ ਨਹੀਂ ਲੱਗਦਾ ਹੈਗਾ ਕਿਹੜੇ ਵੇਲੇ ਕਿੱਥੇ ਰੁੜ ਗਿਆ ਹੈਗਾ। ਦੁਨੀਆ ਗਾੜੇ ਤਰਲੇ ਮਾਰਦੇ ਮੈਂ ਵੇਖੇ ਨੇ ਤੁਹਾਡੇ, ਕਹਿੰਦੇ ਸੀ ਵੀ ਅਸੀਂ ਬੜੇ ਬੜੇ ਜਰਨੈਲ ਆ, ਬੜੇ ਬੜੇ ਆਗੂ ਆ। ਕੀ ਤੁਸੀਂ ਜੇ ਮਾਲਕ ਨੇ ਤੁਹਾਨੂੰ ਦੋ ਸੇਵਾ ਦੇ ਦਿੱਤੀ ਦੋ ਵਾਰੀ, ਤੇ ਤੁਸੀਂ ਕੀ ਸਮਝਦੇ ਜੇ ਵੀ ਤੁਸੀਂ ਰਾਜੇ ਹੋ ਗਏ ਜੇ? ਰਾਜੇ ਨਹੀਂ ਹੋ ਤੁਸੀਂ, ਉਹੀ ਕੁਛ ਰਹਿਣਾ ਜੋ ਹੈਗੇ ਹੋ। ਔਰ ਇਹ ਮੇਰੇ ਨਾਲ ਦਾਅਵੇ ਨਾਲ ਮੈਂ ਕਹਿੰਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੁੱਤਰ ਆ, ਕਿ ਜੇ ਤੁਸੀਂ ਰੁਲਦੇ ਨਾ ਨਾ ਫਿਰ ਇਹ ਗਲੀਆਂ ਦੇ ਵਿੱਚ ਇਸ ਗੱਲ ਪਿੱਛੇ, ਤੇ ਯਾਦ ਰੱਖੋਗੇ। ਕਦੀ ਸੁੱਖ ਆਸਣ ਪਾਤਸ਼ਾਹ ਦਾ ਬਾਹਰ ਕੱਢਿਆ ਗਿਆ?
ਜਾਂ ਕਹੋ ਜੀ ਉਹ ਵੇਖੋ ਤੋਂ ਕਿੰਨਾ ਸੁੰਦਰ ਆ ਗਿਆ ਸੀ। ਤੇ ਸੁੱਖ ਆਸਣ ਤੇ ਇਦਾਂ ਆਉਂਦਾ ਹੀ ਨਹੀਂ। ਦੱਸੋ ਕਿਹੜੇ ਗੁਰਦੁਆਰਿਆਂ ਵਿੱਚ ਇਦਾਂ ਸੁੱਖ ਆਸਣ ਪਏ ਨੇ? ਸੁੱਖ ਆਸਣ ਆਉਂਦਾ ਜਿੱਥੇ ਸੁੱਖ ਆਸਣ ਦੀ ਪਹਿਲਾਂ ਸਾਈ ਲਈ ਜਾਂਦੇ ਆ, ਬਣਾਉਣ ਦੀ ਆਗਿਆ ਲਈ ਜਾਂਦੀ ਆ, ਬਣਾਏ ਜਾਂਦੇ ਆ। ਹੁਣ ਤੁਸੀਂ ਇੱਕ ਨਵਾਂ ਕੰਮ ਫੜ ਲਿਆ। ਜਿਹੜੀ ਗੱਲ ਪੁੱਛੋ ਜੀ ਗੁਰਦਿਆਲ ਸਿੰਘ ਨੂੰ ਪੁੱਛ ਲਓ, ਜਿਹੜੀ ਗੱਲ ਪੁੱਛਣੀ ਆ ਜੀ ਤੁਸੀਂ ਬਲਦੇਵ ਸਿੰਘ ਨੂੰ ਪੁੱਛ ਲਓ। ਇਹ ਗਾਂਹ ਰੱਖੇ ਨੇ ਦੋ ਹੁਣ ਤੁਸੀਂ ਨਵੇਂ ਵੀ ਇਹ ਆਪੇ ਜਵਾਬ ਦੇਣਗੇ। ਫੋਨ ਆ ਹੱਕਾ, ਉਹਨਾਂ ਨੇ ਫੋਨ ਬੰਦ ਕੀਤੇ ਹੋਏ ਆ ਜਾਂ ਫੋਨ ਨਹੀਂ ਸੁਣਦੇ, ਜਵਾਬ ਕੋਈ ਨਹੀਂ। ਇਹਦਾ ਮਤਲਬ ਤੁਹਾਡੇ ਕੋਲ ਜਵਾਬ ਹੈ ਹੀ ਕੋਈ ਨਹੀਂ। ਜਵਾਬ ਦੇਣਾ ਹੁੰਦਾ ਸੀਨੀਅਰ ਨੇ। ਤੁਸੀਂ ਆਪਣਾ ਮਸਲਾ ਧਾਰਮਿਕ ਪੱਖ ਤੇ ਨਾ ਤੋਰਦੇ ਫਿਰੋ। ਜਿਹੜੀ ਗੱਲ ਸੱਚਾਈ ਆ ਉਹੀ ਰਹਿਣੀ ਹੈ। ਤੁਹਾਡੀ ਸ਼ਹਿ ਦੇ ਉੱਤੇ ਬਣਿਆ ਔਰ ਭੂਰੀ ਵਾਲੇ ਚੋਰ ਨੇ ਬਣਵਾਇਆ ਔਰ ਕਹਿ ਕੇ ਬਣਾਇਆ ਕਿੰਨੇ ਜਿਹੜਾ ਸ਼ੇਖ ਪੰਥੋਂ ਛੇਕਿਆ ਹੋਇਆ ਵਾ, ਤੇ ਤੁਸੀਂ ਉਸ ਛੇਕੇ ਹੋਏ ਨੂੰ ਇਕਵੰਜਾ ਲੱਖ ਰੁਪਈਆ ਦਿੱਤਾ। ਉਹ ਤੇ ਤੁਹਾਡੀ ਰਿਕਾਰਡਿੰਗ ਆਪਣੀ ਮੇਰੇ ਕੋਲ ਪਈ ਆ। ਔਰ ਜਿਹੜਾ ਪਹਿਲਾ ਸੀ ਉਹਨੂੰ ਸਤਾਈ ਲੱਖ ਰੁਪਈਆ ਦੇ ਕੇ ਤੋਰਿਆ। ਤੁਸੀਂ ਕਿਹੜਾ ਨਵਾਂ ਪੰਥ ਵਿੱਚ ਕਾਰਜ ਕਰਨ ਲੱਗੇ ਜੇ ਵੀ? ਇਹਦਾ ਮਤਲਬ ਵੀ ਤੇ ਇੱਕ ਵਾਰੀ ਲੱਗ ਜਾਇਆ ਕਰੋ ਤੇ ਮੁੜ ਕੇ ਸਤਾਈ ਲੱਖ ਪੰਜਾਹ ਲੱਖ ਲੈ ਲਿਆ ਕਰੋ। ਹੁਣ ਬਲਦੇਵ ਸਿੰਘ ਨੂੰ ਦੇ ਦੀ ਕਿੰਨੇ ਲੱਖ ਦੇਣਾ, ਮੁੜ ਕੇ ਹੋਰ ਨੂੰ ਦੇ ਦੀ ਕਿੰਨੇ ਲੱਖ ਲੈਣਾ। ਜੇ ਤੁਸੀਂ ਇੰਨੇ ਇੰਨੇ ਲੱਖ ਉਹਨਾਂ ਲੋਕਾਂ ਨੂੰ ਦੇਈ ਜਾਂਦੇ ਜੇ ਜਿਨ੍ਹਾਂ ਨੂੰ ਕਹਿੰਦੇ ਜੀ ਇਹ ਧਰਮ ਦੇ ਮੁਖੀ ਨੇ ਜੀ, ਧਰਮ ਦੇ ਸੰਦੇਸ਼ ਦੇਣਗੇ, ਤੇ ਬਾਕੀ ਕੀ ਕਰੋਗੇ? ਇੱਥੋਂ ਹੀ ਪਤਾ ਲੱਗਦਾ ਤੁਹਾਡੀਆਂ ਨੀਤਾਂ ਦਾ ਕਿ ਤੁਸੀਂ ਕੀ ਖਾਂਦੇ ਹੋ, ਕੀ ਘਟਾਉਂਦੇ ਹੋ, ਕੀ ਕਰਦੇ ਹੋ, ਕੀ ਨਹੀਂ ਕਰਦੇ। ਤੁਸੀਂ ਕੀ ਸਮਝਦੇ ਹੋ ਕਿ ਮੈਨੂੰ ਇਸ ਗੱਲ ਦਾ ਪਤਾ ਨਹੀਂ ਵੀ ਤੁਸੀਂ ਤੁਹਾਨੂੰ ਕਿੰਨਾ ਕਿੰਨਾ ਕਮਿਸ਼ਨ ਆਉਂਦਾ, ਕਿਸ ਕਿਸ ਚੀਜ਼ ਚ ਆਉਂਦਾ, ਕਿੱਦਾਂ ਆਉਂਦਾ, ਕਿਵੇਂ ਆਉਂਦਾ? ਤੇ ਆਹ ਸਤਾਈ ਲੱਖ ਕਿਹੜੀ ਸੰਗਤ ਨੇ ਦਿੱਤਾ ਸੀ? ਆਹ ਇਕਵੰਜਾ ਲੱਖ ਕਿਹੜੀ ਸੰਗਤ ਨੇ ਦਿੱਤਾ ਸੀ? ਜਿਨ੍ਹਾਂ ਨੇ ਟੈਚ ਭਰ ਕੇ ਖੜਦੇ ਉੱਥੋਂ ਵੇਖਿਆ ਨਾ, ਉਹਨਾਂ ਨੇ ਵੀ ਫੋਟੋ ਸਾਨੂੰ ਦੇ ਦਿੱਤੀਆਂ ਨੇ ਵੀ ਆਹ ਵੇਖ ਲਓ। ਸਿਰਫ ਇਹ ਹੁੰਦਾ ਵੀ ਤੁਹਾਡੇ ਪਟਨੇ ਦੇ ਵਿੱਚ ਕੋਈ ਸਿੱਖ ਅਗਲੇ ਬੰਨੇ ਗਾਂਹ ਆਉਣ ਨੂੰ ਤਿਆਰ ਨਹੀਂ ਸੀ ਹੈਗਾ। ਹੁਣ ਆਏ ਨੇ ਹੌਲੀ ਹੌਲੀ ਅੱਗੇ। ਤੁਸੀਂ ਇਹ ਦੇਖਿਓ, ਜੇ ਤੁਸੀਂ ਨਾ ਨਾ ਉੱਥੇ ਲਾਇਆ ਅੰਦਰ ਤੇ ਪੂਰੀ ਦੁਨੀਆ 'ਚ ਤੁਹਾਡਾ ਜਲੂਸ ਇਹ ਦੱਸਾਂਗਾ ਵੀ ਆਹ ਕੁਛ ਕਰਦੇ ਜੇ। ਪਹਿਲਾਂ ਮਨ ਮਰਜ਼ੀ ਨਾਲ ਜਥੇਦਾਰ ਲਾਉਂਦੇ ਜੇ ਤੇ ਮੁੜ ਕੇ ਆਪਣੀ ਮਰਜ਼ੀ ਨਾਲ ਉਹਨੂੰ ਇਕਵੰਜਾ ਲੱਖ ਰੁਪਈਆ ਦਿੰਦੇ ਜੇ। ਕਿੱਥੋਂ ਦਿੱਤਾ ਜੇ? ਕਿਹੜੇ ਖਾਤੇ ਦਿੱਤਾ ਜੇ? ਕਿਹੜਾ ਮਤਾ ਪਾ ਕੇ ਦਿੱਤਾ ਜੇ? ਪਾ ਲਿਆ ਮਤਾ, ਨਾ ਕੋਈ ਗੱਲ ਨਾ ਕੱਥ। ਇੱਕ ਉਹ ਬੰਦਾ ਜਿਹਨੂੰ ਸਿੱਖ ਪੰਥ ਨੇ ਮੰਨਿਆ ਹੀ ਨਹੀਂ ਵੀ ਜਥੇਦਾਰ ਹੈਗਾ, ਕਿਸੇ ਜਥੇਬੰਦੀ ਨੇ ਮੰਨਿਆ ਗੜਗੱਜ ਨੂੰ? ਕਿਸੇ ਵੀ ਧੜੇ ਨੇ ਮੰਨਿਆ? ਕਿਸੇ ਵੀ ਪੰਥ ਗਰੁੱਪ ਨੇ ਮੰਨਿਆ ਉਹਨੂੰ? ਉਹਨੂੰ ਲਿਆ ਕੇ ਖਿਲਾਰ ਲਓ। ਤੇ ਖਲੋਤਾ ਕਿਹਦੇ ਯਾਦ ਕਰਕੇ ਹੀ? ਉਹ ਤੁਹਾਡੇ ਕਰਕੇ। ਤੁਹਾਨੂੰ ਕੰਮ ਹੀ ਇੱਕ ਲੱਭਾ ਵੀ ਕੋਈ ਨਹੀਂ ਮਨ ਮਰਜ਼ੀ ਠੱਗੀਆਂ ਮਾਰੋ ਤੇ ਜਿੱਦਣ ਕੋਈ ਗੱਲ ਹੋਵੇ ਉਦਣ ਉੱਥੋਂ ਜਾ ਕੇ ਅੰਮ੍ਰਿਤਸਰ ਤੋਂ ਤਖਤ ਦਾ ਜਥੇਦਾਰ ਲੈ ਆਓ, ਲੈ ਲਓ ਜੀ ਗੱਲ ਬੰਦ ਹੋ ਗਈ। ਇਹੋ ਕੁਛ ਤੁਸੀਂ ਤਿੰਨ ਸਾਲ ਹੋ ਗਏ ਇਹੋ ਕੁਛ ਕਰਨ ਡਏ ਜੇ। ਕਦੀ ਸੁਖਦੇਵ ਕੋ ਕਰਾਤੀ ਅਰਦਾਸ, ਇੰਦਰਜੀਤ ਸਿੰਘ ਬਰੀ ਹੋ ਗਿਆ ਜੀ। ਤੁਹਾਡੇ ਤੁਸੀਂ ਧਰਮ ਦਾ ਹੀ ਇੰਨਾ ਕੁਛ ਕਰੀ ਜਾਂਦੇ ਜੇ ਕਿ ਧਰਮ ਦੇ ਪੱਲੇ ਹੀ ਕੁਛ ਨਹੀਂ ਛੱਡਣਾ ਸੀ। ਕੀ ਸੋਚ ਹੈ ਤੁਹਾਡੀ? ਕੀ ਚਾਹੁੰਦੇ ਹੋ ਤੁਸੀਂ? ਉਹ ਦੱਸ ਦਿਓ।
ਅਸੀਂ ਉਦਾਂ ਹੀ ਕਹਿ ਦਿੰਨੇ ਆ ਵੀ ਆਹ ਸੋਹੀ ਹੋਣੀ ਤੇ ਇਹ ਆ, ਇਹ ਨਵਾਂ ਪੰਥ ਚੱਲਿਆ ਕੋਈ ਤੇ ਇਹ ਕਹਿੰਦੇ ਇਦਾਂ ਨਹੀਂ ਇਦਾਂ ਚੱਲਣਾ ਹੈ। ਤੁਸੀਂ ਹੱਦ ਹੋ ਗਈ ਆ, ਜਿਹਨੂੰ ਮਰਜ਼ੀ ਬਰੀ ਕਰਾ ਲਓ, ਜਿਹਨੂੰ ਮਰਜ਼ੀ ਵਿੱਚ ਰਲਾ ਲਓ, ਤੇ ਜਿਹਦੇ ਆ ਤੁਸੀਂ ਵਰਤਦੇ ਜੇ ਉਹ ਤੇ ਹੈ ਹੀ ਨਹੀਂ। ਇਹ ਤੇ ਅਸੀਂ ਅਜੇ ਤੱਕ ਹਾਂ ਹਾਂ ਕਰੀ ਜਾਂਦੇ ਸੀ, ਇਹ ਤੁਸੀਂ ਇੰਨਾ ਕੁ ਕਸੂਤੀ ਦੇ ਨਾਲ ਫਸੋਗੇ। ਔਰ ਮੈਂ ਦਾਅਵੇ ਨਾਲ ਛਾਤੀ ਤੇ ਹੱਥ ਮਾਰ ਕੇ ਕਹਿਣਾ, ਤੁਸੀਂ ਨਿਕਲ ਕੇ ਵਿਖਾਇਓ। ਤੁਸੀਂ ਸਾਨੂੰ ਸਿੱਖ ਕੌਮ ਨੂੰ ਜਿਹੜਾ ਹੈਗਾ ਸਾਰੀ ਨੂੰ ਪੰਜ ਸਾਲ ਹੋਇਆ ਸਾਨੂੰ ਇਸ ਅੱਗ ਵਿੱਚ ਝੋਕਦਿਆਂ ਨੂੰ, ਕੀ ਗੱਲ ਸਾਡੇ ਅੰਦਰ ਅੱਗ ਨਹੀਂ ਹੈਗੀ? ਜੇ ਪ੍ਰਮਾਤਮਾ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ ਨਾ, ਤੇ ਸਾਡੇ ਅੰਦਰ ਅੱਗ ਵੀ ਦਿੱਤੀ ਹੈ। ਇਹ ਨਾ ਸਮਝਿਓ ਵੀ ਅਸੀਂ ਇਕੱਲੇ ਮਾਲਾ ਫੇਰਨ ਵਾਲੇ ਹੀ ਆ ਜਾਂ ਅਸੀਂ ਇਕੱਲੇ ਕੰਮ ਕਾਜਾਂ ਵਾਲੇ ਹੀ ਆ। ਪ੍ਰਮਾਤਮਾ ਨੇ ਅੱਗ ਵੀ ਸਾਡੇ ਅੰਦਰ ਉਨੀ ਦਿੱਤੀ ਹੈਗੀ ਆ। ਤੇ ਆਪਣੇ ਆਪ ਨੂੰ ਕਰਦਿਆਂ ਹੋਇਆਂ ਨਾ ਠੀਕ ਠਾਕ, ਕਿਹੜੇ ਗ੍ਰੰਥੀ ਨੇ ਇਹ ਗੱਲ ਕਹੀ ਨਾ ਤੁਹਾਨੂੰ ਕਿ ਆਪਾਂ ਉੱਥੋਂ ਚੁੱਕ ਕੇ ਤੇ ਉੱਥੇ ਲਾ ਦਈਏ? ਜਿਹੜਾ ਸੁੱਖ ਆਸਣ ਸੀ, ਸੁੱਖ ਆਸਣ ਇਦਾਂ ਲੱਗਦੇ ਹੁੰਦੇ ਆ? ਉੱਥੇ ਪਾਲਕੀ ਲੱਗਦੀ, ਤੁਸੀਂ ਪਾਲਕੀ ਕੋਈ ਵੀ ਬੰਦਾ ਬਣਾ ਲਿਆਵੇ ਉਹ ਲੱਗਦੀ ਆ। ਉਹ ਇਸ ਕਮੇ ਹਰ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਜਿੱਥੇ ਮਰਜ਼ੀ ਪਾਲਕੀ ਲਾ ਲਈਦੀ ਹੈਗੀ ਆ। ਕਦੀ ਸੁੱਖ ਆਸਣ ਤੇ ਬਣਦੇ ਹੀ ਗਿਣ ਮਿਣ ਕੇ ਹੈਗੇ ਨੇ, ਫਿਰ ਉਹ ਸੁੱਖ ਆਸਣ ਕਿਤੇ ਐਵੇਂ ਬਣਨ ਵਾਲਾ ਸੀਗਾ? ਜਿਹਦੀਆਂ ਲੱਕੜਾਂ ਪੱਥਰ ਕਈ ਕੁਛ ਮਾਲਕ ਨੇ ਉਹਦੇ ਵਿੱਚ ਕੀਤਾ। ਤੁਹਾਨੂੰ ਡਰ ਹੀ ਹੈ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਕਿਤੇ, ਤੁਹਾਨੂੰ ਡਰ ਹੀ ਹੈ ਨਹੀਂ ਕਿਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਠੀਕਰੀਆਂ ਖਾਂਦੇ ਫਿਰ ਉਹ ਬਾਜ਼ਾਰ ਦੇ ਠੋਕਰਾਂ। ਗੱਲ ਮੇਰੀ ਅੱਜ ਦੀ ਯਾਦ ਰੱਖ ਲਿਓ, ਇਹ ਨਾ ਕਿ ਉਦਾਂ ਬੋਲਦਾ ਮੈਂ, ਹੁਣ ਵੀ ਇਸੇ ਤਰ੍ਹਾਂ ਹੀ ਬੋਲ ਕੇ ਆਇਆ ਜਿਹੜੇ ਇਕੱਠ ਹੋਏ ਨੇ ਚਾਰ, ਤੇ ਹੁਣ ਵੀ ਇਸੇ ਤਰ੍ਹਾਂ ਬੋਲ ਰਿਹਾ ਵਾਂ ਕਿ ਸੋਹੀ ਸਾਹਿਬ ਇਹ ਚੰਗੀ ਤਰ੍ਹਾਂ ਸੋਚ ਲਓ, ਦਿਨ ਇਹ ਨਹੀਂ ਰਹਿਣੇ। ਤੁਸੀਂ ਲੰਮਿਆਂ ਪੈ ਪੈ ਘਿਸੜਨਾ ਮੁੜ ਕੇ, ਤੁਹਾਨੂੰ ਜਵਾਬ ਨਹੀਂ ਲੱਭਣਾ ਹੈਗਾ। ਤੇ ਕਿਰਪਾ ਕਰਕੇ ਅਜੇ ਵੀ ਸਾਡੀ ਬੇਨਤੀ ਜੇ ਵੀ ਨਾ ਇਹ ਕੋਈ ਜਲੂਸ ਜਿਹੜਾ ਹੈਗਾ ਨਾ ਤੁਹਾਡਾ, ਇਹ ਸੰਗਤ ਦੇ ਸਾਹਮਣੇ ਦੁਨੀਆ ਸਾਹਮਣੇ ਨਾ ਵਿਖਾਓ। ਚੁੱਪ ਕਰਕੇ ਜੋ ਗੁਰੂ ਦੀ ਅਮਾਨਤ ਹੈ ਪੀੜਾ ਸਾਹਿਬ, ਜਿੱਥੇ ਲੱਗਾ ਸੀ ਉੱਥੇ ਲਾ ਦਿਓ। ਤੁਸੀਂ ਕਹਿੰਦੇ ਜੀ ਵੱਡਾ ਵਾ, ਤੇ ਕੀ ਗੱਲ ਤੁਹਾਡੇ ਜਿਹੜੇ ਪਹਿਲਾਂ ਜਥੇਦਾਰ ਰਹੇ ਨੇ ਜਾਂ ਤੁਹਾਡੇ ਪਹਿਲਾਂ ਗ੍ਰੰਥੀ ਸੀ, ਉਹਨਾਂ ਨਾਲੋਂ ਇਹਨਾਂ ਦੇ ਹੁਣ ਢਿੱਡ ਵੱਢ ਗਏ ਆ ਵੀ ਇਹਨਾਂ ਦੇ ਢਿੱਡ ਬੜੇ ਵੱਡੇ ਹੋ ਗਏ ਜੀ, ਹੁਣ ਉੱਥੋਂ ਲੰਘ ਨਹੀਂ ਸਕਦੇ। ਉਹਦੇ ਦੁਆਲੇ ਪਰਕਰਮਾ ਹੁੰਦੀਆਂ, ਤਿੰਨ ਸਾਲ ਤੋਂ ਲੱਗਾ, ਹੁਣ ਪੰਜ, ਹੁਣ ਆ ਮਹੀਨੇ ਡੇਢ ਮਹੀਨੇ ਤੋਂ ਤੁਹਾਡੇ ਗ੍ਰੰਥੀਆਂ ਦੇ ਢਿੱਡ ਵੱਧ ਗਏ ਆ। ਕੋਈ ਜਵਾਬ ਹੈਗਾ ਤੁਹਾਡੇ ਕੋਲ? ਜਦੋਂ ਤੁਹਾਡੇ ਕੋਲ ਜਵਾਬ ਮੰਗਦੇ ਆ ਜੀ ਗੁਰਦਿਆਲ ਸਿੰਘ ਨੂੰ ਪੁੱਛ ਲਓ, ਬਲਦੇਵ ਸਿੰਘ ਨੂੰ ਪੁੱਛ ਲਓ, ਉਹ ਫੋਨ ਹੀ ਨਹੀਂ ਚੁੱਕਦੇ। ਉਹ ਵੀ ਤੁਹਾਡੇ ਨਾਲ ਆ। ਜੇਕਰ ਕਿਤੇ ਗੱਲ ਉਹਨਾਂ ਕਿ ਇੱਕ ਥਾਂ ਤੇ ਕੀਤੀ ਵੀ ਤਾਂ ਗੱਲ ਹੀ ਸਿੱਧੀ ਤੁਹਾਡੇ ਤੇ ਸੁੱਟ ਗਏ। ਉਹਨਾਂ ਸਿੱਧਾ ਕਿਹਾ, ਉਹਨੇ ਕਿਹਾ ਜੀ ਸਾਨੂੰ ਤਾਂ ਐਵੇਂ ਮੋਹਰਾ ਬਣਾਉਂਦੇ ਪਏ ਨੇ ਤੇ ਕਹਿ ਦਿੰਦੇ ਨੇ ਸਾਨੂੰ, ਅਸੀਂ ਕੀ ਹਿੰਮਤ ਹੈ ਸਾਡੀ ਕਿ ਅਸੀਂ ਇਹ ਕਰੀਏ ਜਾਂ ਅਸੀਂ ਕਰ ਸਕਦੇ ਹੋਈਏ, ਜਿੰਨਾ ਚਿਰ ਸਾਨੂੰ ਪ੍ਰਧਾਨ ਜਿਹੜਾ ਹੁਕਮ ਨਹੀਂ ਦਿੰਦਾ ਹੈਗਾ। ਤੁਹਾਡੇ ਹੀ ਗ੍ਰੰਥੀ ਆ ਉਹ।
ਬੇਨਤੀ ਕਰਕੇ ਅਰਦਾਸ ਤੁਹਾਡੇ ਗਾੜੀ ਕਰਦੇ ਆ, ਤੁਹਾਡੇ ਗਾੜੀ ਬੇਨਤੀ ਕਰਦੇ ਆ, ਕਿਉਂਕਿ ਅੱਜ ਕੱਲ੍ਹ ਰੱਬ ਤੁਸੀਂ ਬਣੇ ਜੇ, ਅਰਦਾਸ ਤੁਹਾਡੇ ਅੱਗੇ ਹੀ ਕਰਨੀ ਆ ਨਾ, ਵੀ ਇਹ ਪਾਤਸ਼ਾਹ ਦਾ ਜਿਹੜਾ ਪੀੜ੍ਹਾ ਸਾਹਿਬ ਆ, ਇਹ ਜਿੱਥੇ ਲੱਗਾ ਸੀ ਉੱਥੇ ਲਾ ਦਿਓ। ਦੂਸਰਾ, ਆੜਾ ਤੁਸੀਂ ਝੋਰ ਇੱਥੇ ਬਿਠਾਇਆ ਨਾ, ਜਿਹਨੂੰ ਭੂਏ ਚੜਾਇਆ ਪਿਆ, ਤੇ ਮੈਨੂੰ ਨਹੀਂ ਪਤਾ ਤੁਸੀਂ ਸੇਵਾ ਦੇਣ ਲੱਗੇ ਵੀ ਸੇਵਾ ਲੈਂਦੇ ਜੇ। ਫਿਰ ਉਹਨੇ ਗੁਰੂ ਘਰ ਦੇ ਅੰਦਰ ਪੀਜੇ ਹੱਟ ਖੋਲੀਆਂ ਪਈਆਂ। ਗੁਰੂ ਘਰ ਦੇ ਅੰਦਰ ਲੰਗਰ ਖੋਲਦੇ ਹੁੰਦੇ ਆ, ਗੁਰੂ ਘਰ ਦੇ ਅੰਦਰ ਪੀਜ਼ਾ ਹੱਟ ਖੋਲਦੀਆਂ ਹੁੰਦੀਆਂ ਵੀ ਲਓ ਜਿਹਨੇ ਪੀਜ਼ਾ ਖਾਣਾ ਮੁੱਲ ਲੈ ਲੈ। ਜੇ ਉਹਨੂੰ ਖੋਲਣ ਦਾ ਸ਼ੌਂਕ ਸੀ ਤਾਂ ਬਾਹਰ-ਬਾਹਰ ਖੋਲ ਲੈਂਦਾ। ਗੁਰੂ ਘਰ ਦੇ ਵਿੱਚ ਖੋਲਣ ਦਾ ਕੀ ਮਤਲਬ ਸੀ? ਇਹ ਕੀ ਹੋ ਰਿਹਾ? ਫਿਰ ਜੇ ਗੁਰੂ ਦੀ ਸਿੱਖ, ਗੁਰੂ ਦੀ ਸੰਗਤ ਇੰਨੀ ਹਿੰਮਤ ਰੱਖਦੀ ਆ ਨਾ ਵੀ ਇਹੋ ਬਿਲਡਿੰਗਾਂ ਕਹੋ ਤੇ ਹਜ਼ਾਰਾਂ ਬਿਲਡਿੰਗਾਂ ਖੜੀਆਂ ਕਰ ਦੇਣ, ਜੋ ਕਹੋ ਰਾਤੋਂ ਰਾਤ ਖੜੇ ਕਰ ਦੇਣ, ਉਹ ਕਿਰਾਇਆ ਦੇਣ ਦੀ ਹਿੰਮਤ ਵੀ ਰੱਖਦੀ ਆ। ਤੁਸੀਂ ਜਿਹੜਾ ਵੀ ਜਾਂਦਾ ਤੇ ਉਹ ਕਿਰਾਇਆ ਮੰਗਦੇ ਹੋ, ਕਾਹਦਾ ਕਿਰਾਇਆ ਦਈਏ? ਗੁਰੂ ਦੇ ਘਰ ਕਿਰਾਇਆ ਤੇ ਗੁਰੂ ਦੇ ਘਰ ਦੇ ਆੜੇ ਬਣਾਉਣੇ ਆ, ਇਹਦੇ ਲਓ ਜੀ ਤੁਸੀਂ ਦਿਓ ਜੀ ਤੁਸੀਂ ਪੈਸੇ। ਵਪਾਰੀ ਨਹੀਂ ਹੋਏ ਤੇ ਹੋਰ ਕੀ ਹੋਏ ਤੁਸੀਂ ਵੀ? ਆ ਪੀਜੇ ਖਾਓ ਜੀ, ਆ ਡੋਸਾ ਖਾਓ ਜੀ, ਆ ਇਹ ਲਓ ਜੀ ਤੇ ਉਹਨਾਂ ਦੇ ਪੈਸੇ ਦਿਓ ਜੀ, ਕਮਰੇ 'ਚ ਸੌਂ ਜੀ ਤੇ ਇਹਦੇ ਪੈਸੇ ਦਿਓ ਜੀ। ਕੀ ਕਹੀਏ ਤੁਹਾਨੂੰ, ਬੜੇ ਧਰਮੀ ਜੇ ਤੁਸੀਂ। ਇਹੋ ਜਿਹਾ ਧਰਮ ਪੁਣਾ ਨਹੀਂ ਹੁੰਦਾ, ਵਿਖਾਵਾ ਹੁੰਦਾ। ਇਹ ਵਿਖਾਵੇ ਨੂੰ ਛੱਡ ਦਿਓ ਤੇ ਕਿਰਪਾ ਕਰਕੇ ਜਿਹੜੇ ਕਾਰਜ ਕਰਨ ਡਏ ਹੋ ਨਾ, ਇਹਨਾਂ ਕਾਰਜਾਂ ਤੋਂ ਹਟ ਜਾਓ। ਇਹ ਜਿਹੜੇ ਤੁਸੀਂ ਹੁਣ ਕਹਿਣ ਡਏ ਸਤਾਈ ਇੱਕ ਨੂੰ ਦੇਤਾ, ਇਕਵੰਜਾ ਇੱਕ ਨੂੰ ਦੇਤਾ, ਉਹ ਰੱਖੋ, ਅਗਲਾ ਜਿਹੜਾ ਤਿਆਰ ਕਰਨਾ ਉਹ ਲਈ ਵੀ ਰੱਖੋ। ਉਹਨੂੰ ਕਿੰਨੇ ਦੇਣੇ ਤੁਸੀਂ ਸਾਨੂੰ ਦੱਸ ਦਿਓ ਪਹਿਲਾਂ ਹੀ, ਸਿੱਖ ਕੌਮ ਵੀ ਦੇ ਦਿਆ ਕਰੇਗੀ। ਜੇ ਕਹਿ ਦਿੰਦੇ ਹੋ ਜੀ ਅਸੀਂ ਕਮਰੇ ਆ ਉਹਨਾਂ ਦੀ ਮੇਨਟੇਨੈਂਸ ਦੇ ਪੈਸੇ ਲੈਂਦੇ ਆ, ਤੇ ਭਾਈ ਸਾਹਿਬ ਜੇਕਰ ਸਿੱਖ ਕੌਮ ਬਣਾ ਸਕਦੀ ਆ ਨਾ, ਤਿਆਰ ਕਰ ਸਕਦੀ ਆ, ਤੇ ਸਿੱਖ ਕੌਮ ਮੇਨਟੇਨੈਂਸ ਨਹੀਂ ਕਰ ਸਕਦੀ ਹੈਗੀ? ਕੀ ਤੁਸੀਂ ਬੇਵਕੂਫ ਬਣਾਉਂਦੇ ਪਏ ਜੇ ਗੱਲਾਂ ਦੇ ਵਿੱਚ? ਕੀ ਗੱਲਾਂ ਕਰਦੇ ਹੋ? ਤੁਹਾਡੇ ਕੋਲ ਜਵਾਬ ਹੀ ਹੈ ਨਹੀਂ ਕਿਸੇ ਗੱਲ ਦਾ। ਉਹ ਬਾਬਾ ਜੀ ਲਾ ਗਏ, ਦੂਜੇ ਬਾਬਾ ਕਿਵੇਂ ਲਾ ਗਿਆ ਵੀ? ਇੱਥੇ ਕਦੀ ਸਭ ਕੁਝ ਹੋ ਸਕਦਾ। ਪਾਲਕੀਆਂ ਗੁਰੂ ਘਰ ਬਹੁਤ ਆਉਂਦੀਆਂ ਨੇ, ਬਹੁਤ ਸੱਜਦੀਆਂ ਨੇ, ਉਹ ਕੋਈ ਇੱਕ ਕਮਰੇ 'ਚ, ਦੂਸਰੇ ਕਮਰੇ, ਹਰ ਗੁਰੂ ਘਰ ਦੇ ਵਿੱਚ ਦਸ ਦਸ ਵੀਹ ਵੀਹ ਸ਼੍ਰੀ ਅਖੰਡ ਪਾਠ ਸਾਹਿਬ ਹੁੰਦੇ ਨੇ, ਉਹ ਜਿੱਥੇ ਮਰਜ਼ੀ ਪਾਲਕੀ ਲੱਗ ਜਾਂਦੀ ਆ। ਪਰ ਸੁੱਖ ਆਸਣ ਤੇ ਅਜੇ ਤੱਕ ਅੱਸੀ ਸਾਲਾਂ ਪੁਰਾਣਾ ਬਾਬਾ ਦੀਪ ਸਿੰਘ ਦੇ ਲੱਗਾ ਸੀ ਅੰਮ੍ਰਿਤਸਰ, ਉਹ ਨਹੀਂ ਬਦਲਿਆ ਗਿਆ। ਉੱਨੀ ਸੌ ਛਿਆਸੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਠਾ ਸਾਹਿਬ ਤੇ ਲੱਗਾ ਸੀ, ਅਜੇ ਤੱਕ ਬਦਲਿਆ ਨਹੀਂ ਗਿਆ। ਕੀ ਗੱਲ, ਉੱਥੇ ਘੱਟ ਨੇ? ਇਹਦਾ ਕੰਮ ਹੀ ਇੱਕ ਹੈ ਭੂਰੀ ਵਾਲੇ ਦਾ, ਪੈਸੇ ਇਕੱਠੇ ਕਰਨੇ ਆ ਤੇ ਜਿਹਨੂੰ ਕਹਿਣਾ ਏਦਾਂ ਕਰ ਸਰੀਆ ਦੇ ਦਿਓ, ਸਰੀਆ ਭੇਜ ਦਿਓ, ਕਿਉਂਕਿ ਸਰੀਏ ਦੇ ਵਿੱਚੋਂ ਪੈਸੇ ਬਾਕੀ ਕੰਮ ਸੌਖਾ ਨਾ, ਜੇ ਸੀਮਟ ਰੇਤਾ ਮੰਗਾਵੇ ਤਾਂ ਕੰਮ ਔਖਾ।
ਸੀਮਿੰਟ ਭੇਜ ਦਿਓ, ਸੀਮਿੰਟ ਭੇਜ ਦਿਓ, ਅਫਸਰਾਂ ਨੂੰ ਕੋਈ ਸੀਮਿੰਟ ਭੇਜ ਦਿਓ। ਜੇ ਘੱਟ ਤੋਂ ਘੱਟ ਆ ਕੇ ਕਹਿਣਾ ਕੋਈ ਟਰੱਕ ਇੱਕ ਭੇਜ ਦਿਓ, ਇੰਨੇ ਦਾ ਇੰਨਾ ਇੰਨਾ, ਉਹਨੂੰ ਪਹਿਲਾਂ ਹੀ ਦੱਸਿਆ ਹੁੰਦਾ ਤੁਸੀਂ ਇਹ ਦੁਕਾਨ ਤੋਂ ਲੈ ਲਿਓ ਤੇ ਉਹ ਦੁਕਾਨ ਤੋਂ। ਇਹ ਥੋੜੀ ਆ ਵੀ ਕਿਤੇ ਉੱਥੇ ਤੁਹਾਡੇ ਜਾਣਾ ਹੈਗਾ ਵਾ, ਸਰੀਆ ਜਾਣਾ ਵਾ, ਉੱਥੋਂ ਜੋ ਹੋਣਾ ਪੈਕ ਹੋ ਗਏ ਬੈਗ 'ਚ, ਉਹ ਕਸ਼ਮੀਰ ਸਿੰਘ ਪਹੁੰਚ ਜਾਂਦਾ ਹੈਗਾ। ਇਹ ਕਰਕੇ ਇਹ ਗੱਲਾਂ ਚੱਲਣ ਨਹੀਂ ਦੇਣੀਆਂ। ਸਿੱਧੀ ਤੁਹਾਨੂੰ ਲਲਕਾਰ ਦਿੰਨਾ ਵੀ ਜਾਂ ਆਰ ਜਾਂ ਪਾਰ ਹੋਏਗਾ, ਨਿੱਤ ਦਿਹਾੜੀ ਸਿੱਖ ਕੌਮ ਕੋਈ ਕੰਮ ਨਹੀਂ ਸਹਿਣ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।